ਅਮਰੀਕਾ ਦੀ ਖਬਰ ਸੋਚਣ ਦੇ ਲਈ ਮਜਬੂਰ ਕਰਦੀ ਹੈ। ਮਿਨੀਸੋਟਾ ਤੋਂ ਸਿਰਫ 5 ਸਾਲ ਦਾ ਮਾਸੂਮ ਬੱਚਾ, ਲੀਅਮ ਉਸ ਦਾ ਨਾਮ ਹੈ, ਉਹ ਆਪਣੇ ਫਾਦਰ ਦੇ ਨਾਲ ਪ੍ਰੀ ਸਕੂਲ ਤੋਂ ਵਾਪਸ ਘਰ ਪਰਤ ਰਿਹਾ ਸੀ। ਸੰਘੀ ਏਜੰਟਾਂ ਨੇ ਅਚਾਨਕ ਉਸ ਛੋਟੇ ਬੱਚੇ ਨੂੰ ਗ੍ਰਿਫਤਾਰ ਕੀਤਾ। ਵੀਡੀਓ ਵਾਇਰਲ ਹੋ ਰਹੀਆਂ ਨੇ, ਤਸਵੀਰਾਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੀਆਂ। ਇਹ ਖਿਡੌਣਿਆਂ ਨਾਲ ਵੈਸੇ ਖੇਡਣ ਦੀ ਉਮਰ ਹੁੰਦੀ ਹੈ, ਪਰ ਇਹ ਬੱਚਾ ਹੱਥਕੜੀਆਂ ਦੇ ਲਈ ਮਜਬੂਰ ਹੈ। ਪਿਤਾ ਪੁੱਤਰ ਨੂੰ ਦੂਰ ਟੈਕਸਸ ਦੇ ਵਿੱਚ ਨਜ਼ਰਬੰਦ ਕੇਂਦਰ ਭੇਜ ਦਿੱਤਾ ਗਿਆ ਹੈ। ਹੈਰਾਨੀ ਦੀ ਗੱਲ ਹੈ ਕਿ ਪਰਿਵਾਰ ਅਮਰੀਕਾ 'ਚ ਗੈਰ ਕਾਨੂੰਨੀ ਨਹੀਂ, ਪਰ ਕਾਨੂੰਨੀ ਤੌਰ ਤੇ ਸ਼ਰਨਾਰਥੀ ਐਪਲੀਕੈਂਟ ਦੇ ਵਜੋਂ ਰਹਿ ਰਿਹਾ ਸੀ। ਸਵਾਲ ਇਹ ਹੈ ਕਿ ਕੀ ਅਮਰੀਕੀ ਸਿਸਟਮ ਬੱਚਿਆਂ ਦੇ ਲਈ ਹੁਣ ਇੰਨਾ ਖਾਲੀ ਹੋ ਗਿਆ ਹੈ? ਕੁਝ ਖਬਰਾਂ ਅਜਿਹੀਆਂ ਹੁੰਦੀਆਂ ਨੇ ਜੋ ਕਿ ਪੜ੍ਹਨ ਵਾਲਿਆਂ ਨੂੰ ਅੰਦਰੋਂ ਸੁੰਨ ਕਰਕੇ ਰੱਖ ਦਿੰਦੀਆਂ ਨੇ। ਇਹ ਅਜਿਹੀ ਹੀ ਖਬਰ ਹੈ। ਮਾਸੂਮ ਬੱਚਾ ਜਦੋਂ ਸਕੂਲ ਜਾਂਦਾ ਤਾਂ ਉਸ ਨੂੰ ਬਾਹਰੀ ਲੋਕਾਂ ਦੇ ਬਾਰੇ ਕੋਈ ਬਹੁਤਾ ਪਤਾ ਨਹੀਂ ਹੁੰਦਾ। ਪ੍ਰੀ ਨਰਸਰੀ ਤਾਂ ਮੁੱਢਲੇ ਪਹਿਲੇ ਕਦਮ ਹੁੰਦੇ ਆ ਬੱਚੇ ਦੇ ਬਾਹਰ ਦੀ ਦੁਨੀਆ ਨੂੰ ਸਮਝਣ ਦੇ। ਸਕੂਲ ਤੋਂ ਪਰਤਦੇ ਨੂੰ ਸੰਘੀ ਏਜੰਟ ਫੜ ਕੇ ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦੇ ਆ। ਇਹ ਪਰਿਵਾਰ 2024 ਦੇ ਵਿੱਚ ਅਮਰੀਕਾ ਆਇਆ ਸੀ। ਇਸ ਪਰਿਵਾਰ ਦਾ ਅਸਾਈਲਮ ਕੇਸ ਹਾਲੇ ਚੱਲ ਰਿਹਾ ਹੈ ਤੇ ਉਹਨਾਂ ਨੂੰ ਦੇਸ਼ ਛੱਡਣ ਦੇ ਲਈ ਕੋਈ ਹੁਕਮ ਨਹੀਂ ਸੀ ਦਿੱਤਾ ਗਿਆ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਇੱਕ ਵੱਖਰੀ ਕਹਾਣੀ ਦੱਸਦਾ ਹੈ। ਉਸ ਦੀ ਸਪੀਕਰ ਟ੍ਰੀਸੀਆ ਮੈਕਲਾਫਲਿਨ ਨੇ ਦੱਸਿਆ ਕਿ ਆਨਲਾਈਨ ਪੋਸਟ ਪਾਈ, ਉਹਨਾਂ ਦੱਸਿਆ ਕਿ ਪਿਤਾ ਨੇ ਖੁਦ ਬੇਨਤੀ ਕੀਤੀ ਸੀ ਕਿ ਬੱਚਾ ਉਸ ਦੇ ਨਾਲ ਹੀ ਰੱਖਿਆ ਜਾਵੇ ਤੇ ਇਸ ਵੇਲੇ ਦੋਵੇਂ ਟੈਕਸਾਸ ਦੇ ਡਿਲੀ ਸ਼ਹਿਰ ਦੇ ਵਿੱਚ ਸਥਿਤ ਇਮੀਗ੍ਰੇਸ਼ਨ ਨਜ਼ਰਬੰਦੀ ਕੇਂਦਰ ਦੇ ਵਿੱਚ ਬੰਦ ਨੇ। ਬੜੀ ਤੇਜ਼ੀ ਨਾਲ ਬਦਲਦੇ ਜੀਓਪੋਲੀਟੀਕਲ ਮਾਹੌਲ ਦੇ ਵਿੱਚ ਕਈ ਸਵਾਲ ਨੇ। ਕੀ Canada ਅਮਰੀਕਾ ਦੇ ਹਮਲੇ ਦੀ ਤਿਆਰੀ ਕਰ ਰਿਹਾ ਹੈ? ਇਹ ਵੀ ਇੱਕ ਆਪਣੇ ਆਪ ਵਿੱਚ ਬਹੁਤ ਵੱਡਾ ਸਵਾਲ ਹੈ। ਚਰਚਾਵਾਂ ਚੱਲ ਰਹੀਆਂ ਨੇ ਤੇ ਚਰਚਾਵਾਂ ਨੇ Canada ਨੂੰ ਹੁਣ ਇੱਕ ਨਵੇਂ ਮੋੜ ਤੇ ਲਿਆ ਕੇ ਖੜ੍ਹਾ ਕੀਤਾ ਹੈ। ਡੋਨਲਡ ਟਰੰਪ ਦੇ Canada ਨੂੰ 51ਵਾਂ ਸੂਬਾ ਬਣਾਉਣ ਵਾਲੇ ਬਿਆਨ ਤੋਂ ਬਾਅਦ Canada ਦੀ ਹੁਣ ਫਿਕਰ ਵੱਧ ਗਈ ਹੈ, ਪਰ ਹਕੀਕਤ ਹੈ ਜਿਹੜੀ ਉਹ ਕਾਫੀ ਕੁਝ ਹੋਰ ਵੀ ਬਿਆਨ ਕਰਦੀ ਹੈ। ਗਲੋਬ ਐਂਡ ਮੇਲ ਦੀ ਇੱਕ ਰਿਪੋਰਟ ਹੈ, ਉਹਨਾਂ ਮੁਤਾਬਕ ਕੈਨੇਡੀਅਨ ਫੌਜ ਨੇ ਇੱਕ ਹੁਣ ਅਧਿਐਨ ਕੀਤਾ ਹੈ, ਸਰਵੇ ਕੀਤਾ ਹੈ ਕਿ ਜੇ ਕਦੇ ਅਸੰਭਵ ਹਾਲਾਤਾਂ ਵਿੱਚ ਅਮਰੀਕਾ Canada ਦੇ ਉੱਪਰ ਹਮਲਾ ਕਰਦਾ ਹੈ ਤਾਂ Canada ਫਿਰ ਉਹਦਾ ਜਵਾਬ ਕਿਵੇਂ ਦੇ ਸਕਦਾ ਹੈ। ਇਹ ਅਸਲ ਮਾਹੌਲ ਦੀ ਤਿਆਰੀ ਨਹੀਂ, ਸਗੋਂ ਫੌਜੀ ਰਣਨੀਤੀ ਦਾ ਆਮ ਹਿੱਸਾ ਹੁੰਦਾ ਹੈ। ਅਧਿਐਨ ਦੇ ਅਨੁਸਾਰ ਅਜਿਹੀ ਸਥਿਤੀ ਦੇ ਵਿੱਚ Canada ਗੁਰੀਲਾ ਤਰੀਕੇ, ਛੋਟੇ ਟੋਲਿਆਂ ਜਾਂ ਫਿਰ ਅਚਾਨਕ ਹਮਲੇ ਜਾਂ ਫਿਰ ਡਰੋਨ ਜਾਂ ਫਿਰ ਹਿੱਟ ਐਂਡ ਰਨ, ਇਹਨਾਂ ਕਾਰਵਾਈਆਂ ਦਾ ਸਹਾਰਾ ਲੈ ਸਕਦਾ ਹੈ। ਹਾਲਾਂਕਿ ਅਸਲ ਵਿੱਚ Canada ਤੇ ਅਮਰੀਕਾ ਨਾਟੋ ਤੇ ਨੋਰਾਡ ਦੇ ਮਜ਼ਬੂਤ ਸਾਥੀ ਨੇ ਤੇ ਜੰਗ ਦੀ ਸੰਭਾਵਨਾ ਬਹੁਤ ਘੱਟ ਹੈ। ਇਹ ਰਿਪੋਰਟ ਡਰ ਫੈਲਾਉਣ ਵਾਲੀ ਨਹੀਂ ਹੈ, ਸਗੋਂ ਇਹ ਦਿਖਾਉਂਦੀ ਹੈ ਕਿ ਫੌਜਾਂ ਹਮੇਸ਼ਾ ਸਭ ਤੋਂ ਬੁਰੇ ਹਾਲਾਤ ਲਈ ਵੀ ਸੋਚ ਕੇ ਤਿਆਰੀ ਕਰਕੇ ਰੱਖਦੀਆਂ ਨੇ। ਪਿਛਲੇ ਦਿਨਾਂ ਤੋਂ ਟਰੰਪ ਦੀ ਤੇਜ਼ ਬਿਆਨਬਾਜ਼ੀ ਦਾ ਜਵਾਬ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਕਈ ਵਾਰ ਦਿੱਤਾ ਗਿਆ ਹੈ। ਡੋਨਲਡ ਟਰੰਪ ਦੀ ਬਿਆਨਬਾਜ਼ੀ ਦੇ ਜਵਾਬ ਦੇ ਵਿੱਚ ਮਾਰਕ ਕਾਰਨੀ ਨੇ Canada ਦੀ ਪਹਿਚਾਣ, ਖੁਦਮੁਖਤਿਆਰੀ ਨੂੰ ਮਜ਼ਬੂਤੀ ਨਾਲ ਦਰਸਾਉਂਦੇ ਹੋਏ ਆਖਿਆ ਕਿ Canada ਅਮਰੀਕਾ ਦੀ ਵਜ੍ਹਾ ਨਾਲ ਨਹੀਂ ਜਿਉਂਦਾ, Canada ਇਸ ਲਈ ਖਿੜਦਾ ਹੈ ਕਿਉਂਕਿ ਅਸੀਂ ਕੈਨੇਡੀਅਨ ਹਾਂ। ਇਹ ਸਿਰਫ ਇੱਕ ਬਿਆਨ ਨਹੀਂ, ਸਗੋਂ Canada ਦੇ ਆਤਮ ਸਨਮਾਨ, ਇਸ ਦੀ ਇਕਜੁੱਟਤਾ ਤੇ ਆਪਣੇ ਮੁੱਲਾਂ ਤੇ ਭਰੋਸੇ ਦੀ ਆਵਾਜ਼ ਹੈ। ਇਹ ਸੁਨੇਹਾ ਸਪਸ਼ਟ ਕਰਦਾ ਹੈ ਕਿ Canada ਦੋਸਤੀਆਂ ਦਾ ਕਦਰਦਾਨ ਹੈ, ਪਰ ਆਪਣੀ ਪਹਿਚਾਣ, ਲੋਕਤੰਤਰ ਤੇ ਖੁਦ ਦੇ ਫੈਸਲਿਆਂ ਤੇ ਕੋਈ ਸਮਝੌਤਾ ਕਦੇ ਵੀ ਨਹੀਂ ਕਰਦਾ।
Canada ਦੇ ਨਕਲੀ ਪਾਇਲਟ ਦੀ ਗੱਲ ਕਰਦੇ ਹਾਂ। ਅਮਰੀਕੀ ਅਧਿਕਾਰੀਆਂ ਦੇ ਮੁਤਾਬਕ ਟੋਰਾਂਟੋ ਦਾ ਰਹਿਣ ਵਾਲਾ ਡਾਲਸ ਪਗੋਰਨਿਕ 33 ਸਾਲ ਦਾ ਹੈ। 4 ਸਾਲ ਤੱਕ ਆਪਣੇ ਆਪ ਨੂੰ ਉਹ ਕਮਰਸ਼ੀਅਲ ਪਾਇਲਟ ਦੱਸਦਾ ਰਿਹਾ। ਸੈਂਕੜੇ ਮੁਫਤ ਉਡਾਨਾਂ 'ਚ ਉਸਨੇ ਟਰੈਵਲ ਕੀਤਾ, ਹਾਲਾਂਕਿ ਉਸਨੇ ਕਦੇ ਵੀ ਜਹਾਜ਼ ਨਹੀਂ ਉਡਾਇਆ। ਇਹ ਬੰਦਾ ਪਹਿਲਾਂ 2017 ਤੋਂ 2019 ਤੱਕ ਇੱਕ ਟੋਰਾਂਟੋ ਆਧਾਰਿਤ ਏਅਰਲਾਈਨ ਦੇ ਵਿੱਚ ਫਲਾਈਟ ਅਟੈਂਡੈਂਟ ਦੇ ਤੌਰ ਤੇ ਕੰਮ ਕਰਦਾ ਸੀ। ਬਾਅਦ ਵਿੱਚ ਉਸਨੇ ਨਕਲੀ ਕਰਮਚਾਰੀ ਆਈਡੀ ਦੀ ਵਰਤੋਂ ਕਰਕੇ ਤਿੰਨ ਹੋਰ ਏਅਰਲਾਈਨਸ ਦੇ ਵਿੱਚ ਪਾਇਲਟ ਤੇ ਫਲਾਈਟ ਅਟੈਂਡੈਂਟ ਦੇ ਲਈ ਰਾਖਵੇਂ ਟਿਕਟ ਲੈ ਕੇ ਟਰੈਵਲ ਕੀਤਾ। ਉਹ ਚਲਾਕੀ ਦੇ ਨਾਲ ਕਾਕਪਿਟ ਦੇ ਜੰਪ ਸੀਟ ਦੀ ਮੰਗ ਕਰਦਾ ਸੀ, ਜੋ ਆਮ ਤੌਰ ਤੇ ਆਫ ਡਿਊਟੀ ਪਾਇਲਟ ਦੇ ਲਈ ਹੁੰਦੀ ਹੈ। ਪਰ ਉਸ ਦਾ ਫਰਾਡ ਜ਼ਿਆਦਾ ਸਮੇਂ ਤੱਕ ਚੱਲ ਨਾ ਸਕਿਆ ਤੇ ਉਸ ਨੂੰ ਜਨਵਰੀ ਦੇ ਵਿੱਚ ਪਨਾਮਾ ਦੇ ਵਿੱਚ ਫੜ ਲਿਆ ਗਿਆ ਸੀ। 2 ਅਕਤੂਬਰ 2025 ਨੂੰ ਉਸ ਉੱਪਰ ਵਾਇਰ ਫਰਾਡ ਦੇ ਦੋਸ਼ ਲਗਾਏ ਗਏ। ਅਮਰੀਕਾ ਦੀ ਹਵਾਲਗੀ ਤੋਂ ਬਾਅਦ ਉਸਨੇ ਦੋਸ਼ਾਂ ਨੂੰ ਨਕਾਰ ਦਿੱਤਾ। ਦੋਸ਼ ਸਾਬਿਤ ਹੋਣ ਤੇ ਉਸ ਨੂੰ 20 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ 2.5 ਲੱਖ ਡਾਲਰ ਤੱਕ ਦਾ ਜੁਰਮਾਨਾ। ਅਧਿਕਾਰੀਆਂ ਅਨੁਸਾਰ ਜਿਨ੍ਹਾਂ ਏਅਰਲਾਈਨ ਦੇ ਨਾਲ ਉਸਨੇ ਮੁਫਤ ਟਰੈਵਲ ਕੀਤੀ ਹੈ, ਉਹ ਹੋਨੋਲੂਲੂ, ਸ਼ਿਕਾਗੋ ਤੇ ਫੋਰਟ ਵਰਥ, ਟੈਕਸਾਸ ਤੇ ਆਧਾਰਿਤ ਨੇ।